ਜੀ, welcome ਹੈ ਜੀ ਕੁੜੀਓ, ਕੀ ਹਾਲ ਚਾਲ? ਮੀਨੂ ਜੀ,
ਬਿਲਕੁਲ ਠੀਕ ਦੀਦੀ, ਤੁਸੀਂ ਦੱਸੋ?
ਮੀਨੂ ਜੀ, ਬੜੇ ਸਮਾਰਟ ਲੱਗ ਰਹੇ ਹੋ, ਕਿਆ ਕਮਾਲ ਹੈ ਜੀ।
Thank you ਦੀਦੀ, thank you.
Suit ਤਾਂ ਤੁਹਾਡੇ ਆਲਵੇਜ਼ ਹੀ ਬਹੁਤ ਵਧੀਆ ਹੁੰਦੇ ਨੇ।
ਹਾਂਜੀ
ਇਹ I think suit ਨਹੀਂ ਜੀ, ਇਹਨਾਂ ਦੀ ਜੁਐਲਰੀ ਵੀ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਇਹ ਜੁਐਲਰੀ ਸ਼ਾਪ ਦੀ ਮਾਲਕਨ ਹੈ, ਜਿਸ ਦੀ ਤੁਸੀਂ ਐਡਵਰਟਾਈਜ਼ਮੈਂਟ ਰੋਜ਼ ਵੇਖਦੇ ਹੋ, ਸੁੰਦਰ ਜੁਐਲਰਸ, ਰਾਈਟ? ਮੈਂ ਵੀ ਕਰ ਦਿੱਤੀ ਹੁਣ ਤੁਹਾਡੀ ਐਡਵਰਟਾਈਜ਼ਮੈਂਟ। ਤੇ ਇਹ ਸੂਟ ਜੀ ਤੁਹਾਡਾ ਵੈਲਵਟ ਦਾ?
हाँ जी दीदी, वेलवेट का सूट है ये दीदी।
ਓਕੇ, ਤੇ ਇਹ ਕਿੱਥੋਂ ਬਣਵਾਇਆ?
हमारी एक और ब्रांच भी है, सुंदर एम्पोरियम, ये उनका सूट है।
ਹਾਂ ਹਾਂ ਮੈਂ
तो ये ना मैंने अपनी, मेरी एक फ्रेंड है मंजू, उसका बुटीक है, उसने स्टिच करा है। मतलब सूट एम्पोरियम से लिया और मंजू ने स्टिचिंग जैसे समथिंग डिफरेंट, ये कंट्रास्ट कर दिया, लटकन लगा दिए, तो कुछ डिफरेंट हो जाता है तो और भी स्मार्ट हो जाता है।
ਵਾਓ, ਬਹੁਤ ਸੁੰਦਰ ਹੈ, ਬਹੁਤ ਸੁੰਦਰ। ਮੈਂ ਵੀ ਉਸ ਤੁਹਾਡੀ ਦੁਕਾਨ ਤੋਂ ਕਾਫੀ ਇੱਕ ਵਾਰੀ ਸ਼ਾਪਿੰਗ ਕਰਵਾਈ ਸੀ, ਕੋਈ ਅਮਰੀਕਾ ਤੋਂ ਆਏ ਹੋਏ ਸੀ ਮੇਰੇ ਕੋਲ, ਬੜੇ ਖੁਸ਼ ਗਏ, ਬਹੁਤ ਅੱਛੇ ਸੀ ਉੱਥੋਂ। ਐਨੀਵੇ, ਤੇ ਆਹ ਬਹੁਤ ਬਲੈਕ ਕਲਰ ਦੇ ਉੱਤੇ ਗੋਲਡਨ ਕੰਬੀਨੇਸ਼ਨ। ਮੈਂ ਮੰਜੂ, ਇਹ ਮੈਂ ਤੁਹਾਡੀ ਇਹ ਸਟਿਚਿੰਗ ਹੀ ਕਿ ਹੋਈ ਹੈ ਕਿ ਤੁਸੀਂ ਵਰਕ ਵੀ ਇਹਦੇ 'ਚ ਐਡ ਕੀਤਾ?
ਮਤਲਬ ਦੀਦੀ ਡਿਜ਼ਾਈਨ।
ਤੋ ਵੈਰੀ ਨਾਈਸ। ਅੱਛਾ, ਇਹ ਕੀ ਸ਼ਾਲ ਹੈ ਕਿ ਸਟਾਲ ਹੈ?
हाँ जी दीदी, वेलवेट का नहीं, शॉल है प्रॉपर दीदी।
ਸ਼ਾਲ ਹੈ, ਓਕੇ, ਬਹੁਤ ਸੋਹਣਾ। ਇੱਕ ਦਿਨ ਦੇ ਦੀ, ਮੈਂ ਵੀ ਕਿਸੇ ਵਿਆਹ ਵਿਊਹ 'ਚ ਪਾ ਜਾਂਗੀ ਕਿ।
हाँ जी बिल्कुल दीदी, आप अभी लो, मेरे को अच्छा लगेगा आप डालोगे तो।
Thank you, thank you. ਮੈਂ ਵੀ ਵੈਲਵਟ ਦੀ, ਮੇਰੇ ਸਾਰੇ ਵਿਊਅਰਸ ਨੂੰ ਪਤਾ ਵੀ ਵੈਲਵਟ ਦੀ ਮੈਂ ਬਹੁਤ ਫੌਂਡ ਆਫ ਹਾਂ, ਤੇ ਪਤਾ ਨਹੀਂ ਮੇਰੀਆਂ ਅਲਮਾਰੀਆਂ 'ਚ ਵੀ ਵੈਲਵਟ ਹੀ ਵੈਲਵਟ ਹੈ। ਤੇ ਬਹੁਤ ਪਿਆਰਾ ਸੂਟ ਹੈ। ਤੁਸੀਂ ਆਪਣੀ ਸ਼ਾਪ ਦਾ ਇੱਕ ਵਾਰੀ ਐਡਰੈਸ ਬੋਲੋ।
S C O ninety two Sundar Emporium, sector thirty five C.
Thirty five C. Thank you very much Meenu. Okay, ਲਓ ਜੀ, ਹੁਣ ਮੈਂ ਤੁਹਾਨੂੰ, ਤੁਸੀਂ ਬੋਲੋਗੇ?
Babli ਭੈਣ ਦੇ ਘਰ ਆਏ ਹੋਏ ਹਾਂ ਅੱਜ ਅਸੀਂ। हम्म
ਬੋਲੋ।
हाँ बोले, बहुत बोल दिया।
ਅੱਜ ਅਸੀਂ ਆਏ ਹਾਂ ਮੰਜੂ ਭੈਣ
ਸਾਡਾ ਬਾਬਾ
ये बोलो,
ਦੇ ਘਰ।
ਮਿਸਿੰਗ
ਮੰਜੂ ਭੈਣ ਦੇ ਘਰ ਆਏ ਆ।
ये पार्ट, वो पार्ट नहीं हो रहा अच्छी तरह से बोलना।
ਨਹੀਂ, ਅੱਜ ਸਾਡਾ ਬਾਬਾ ਮਿਸਿੰਗ ਸੀ।
मंजू आ जाना।
ਹਾਂ।
सुख सुख भी अपना काम कर।
ਅੱਜ ਅੱਜ ਅਸੀਂ ਬਬਲੀ ਭੈਣ ਦੇ ਘਰ ਆਏ ਹੋਏ ਹਾਂ, ਹੈਨਾ, ਸੁਖਮਨੀ ਸਾਹਿਬ ਦੇ ਪਾਠ ਤੇ।
ਲਓ ਜੀ, ਹੁਣ ਮਿਲੋ ਮੇਰੀਆਂ ਬਹੁਤ ਸਾਰੀਆਂ ਨਵੀਆਂ ਪੁਰਾਣੀਆਂ ਫਰੈਂਡਸ, ਜਿਹੜੇ ਕਿ ਅੱਜ ਅਸੀਂ ਇਕੱਠੇ ਹੋਏ ਆ, ਲੰਚ ਕੀਤਾ ਵੇ ਤੇ ਚਾਵਾਂ ਪੀਤੀਆਂ ਨੇ ਤੇ ਖਲਾਰਾ ਪਾ ਕੇ ਜਾਵਾਂਗੇ ਹੁਣੇ। ਤੇ ਇਹ ਹੈਗੀ ਜੇ ਭੋਲਾਂ, ਬਹੁਤ ਸ਼ੈਤਾਨ ਭੋਲਾਂ। ਭਾਈ ਹੁਣ ਮੇਰਾ ਤਾਂ ਜੋ ਜੀ ਕਰੇਗਾ ਮੈਂ ਕਹਾਂਗੀ।
ਇੱਟਾਂ ਵਾਲੀ ਭੋਲਾ।
ਇਹ ਹੈਗੇ ਨੇ ਨਿਸ਼ਾ ਜੀ। ਨਿਸ਼ਾ ਜੀ, ਤੁਸੀਂ ਮੈਨੂੰ ਲੱਗਦਾ ਤੁਹਾਡੀ ਲੈਬ ਹੈ ਨਾ ਸਮਥਿੰਗ, ਇਹ ਪੰਚਕੂਲਾ।
ਹਾਂਜੀ ਹਾਂਜੀ।
ਮੈਂ ਵੰਸ ਗਈ ਸੀਗੀ, ਕਿਆ ਬਾਤ ਹੈ, ਕਿਆ ਇਹਨਾਂ ਦਾ ਘਰ ਹੈ, ਮਜ਼ਾ ਹੀ ਆ ਗਿਆ ਖਾਣਾ ਵਾਣਾ ਖਾ ਕੇ। ਇਹ ਅਸੀਂ ਹੁਣੇ ਤੁਹਾਨੂੰ ਦਿਖਾਈ ਸਾਡੀ ਫਰੈਂਡ ਮੀਨੂ ਖੁਰਾਨਾ, ਜਿਹੜੇ ਕਿ ਬਹੁਤ ਚੰਡੀਗੜ੍ਹ ਦੇ ਮਸ਼ਹੂਰ ਹਸਤੀ ਤੇ ਮਸ਼ਹੂਰ ਸ਼ਾਪ ਦੇ ਮਾਲਕ ਨੇ। ਤੇ ਇਹ ਜੇ ਸਾਡੀ ਭੈਣ ਡੋਲੀ। ਡੋਲੀ ਇੱਕ ਐਸੀ ਹੈਸੀਅਤ ਹੈ, ਹਸਤੀ ਹੈ, ਹੈਸੀਅਤ ਨਹੀਂ ਸੌਰੀ, ਹਸਤੀ ਹੈ। ਮੇਰੇ ਮੂੰਹ ਚੋਂ ਗਲਤ ਨਿਕਲ ਗਿਆ ਬਈ, ਮੇਰੇ ਮੂੰਹ ਚੋਂ ਗਲਤ ਨਿਕਲਣਾ ਮਾਫ ਹੈ, ਸਭ ਮੇਰੇ ਵਿਊਅਰਸ ਨੂੰ ਪਤਾ ਹੈ ਵੀ ਬੁੱਢੀ ਹੈ, ਕੋਈ ਗੱਲ ਨਹੀਂ। ਤੇ ਇਹ ਇਹੋ ਜਿਹੀ ਹਸਤੀ ਹੈ, ਜਦੋਂ ਇਹ ਮਾਡਰਨ ਹੁੰਦੀ ਹੈ ਤੇ ਇਹ ਹੁੰਦੀ ਜੇ ਕੀ ਨਹੀਂ ਨਹੀਂ ਉਹ ਗੱਲ ਨਹੀਂ ਹੈ,
ਸਿਰੇ ਹੀ ਲਾ ਦਿੰਦੀ ਆ।
एटीन एटीन इयर्स की जैसे गर्ल्स होती हैं।
ਗਰਲਸ ਵੀ
ਨਾਨੀ
Sweet sixteen.
ਨਾਨੀ ਵੀ ਹੈ।
ਨਾਨੀ ਵੀ ਹੈ, ਪਰ ਉਹ ਉਹਦਾ ਵਨ ਮਿੰਟ। ਇਹ ਜੀ ਨਹੀਂ ਨਹੀਂ, ਜਦੋਂ ਇਹ ਤਿਆਰ ਸ਼ਿਆਰ ਹੋ ਕੇ ਆਂਦੀ ਹੈ ਨਾ, ਫਿਰ ਤੇ ਹੈਗੀ ਐਸ਼ਵਰਿਆ ਰਾਏ ਦੇ ਬਰਾਬਰ ਦੀ, ਠੀਕ ਹੈ ਜੀ।
Oh my God.
ਤੇ ਜਦੋਂ ਇਹ ਪਾਠ ਕਰਨਾ ਹੁੰਦਾ, ਬੀਬੀ ਬੱਚੀ ਬਣ ਕੇ ਆਂਦੀ ਹੈ, ਫਿਰ ਇਹ ਹੈਗੀ ਜੇ ਨਾਨੀ ਵੀ ਹੈ।
ਪੂ ਬਣੀ ਪਾਰਵਤੀ, ਪੂ ਬਣੀ ਪਾਰਵਤੀ।
ਹੈਂ, ਉਹ ਤੁਹਾਨੂੰ ਪਤਾ ਕਿਹੜੀ ਹੈ। ਤੇ ਬਹੁਤ ਸੋਹਣਾ ਪਾਠ ਕਰਦੇ ਨੇ, ਬਹੁਤ ਰਿਸਪੈਕਟੇਬਲ ਨੇ। ਇਹਨਾਂ ਦਾ ਨਾਮ ਡੋਲੀ ਹੈ, ਠੀਕ ਹੈ ਜੀ। ਇਹ ਇੱਕ ਗੱਲ ਦੀ ਇਹਨਾਂ ਦੀ ਖਾਸੀਅਤ ਹੈ ਵੀ ਜਿ ਇਹ ਰਹਿੰਦੇ ਕੁਰਾਲੀ ਨੇ, ਚਾਹੇ ਕੁਰਾਲੀ ਤੇ ਚਾਹੇ ਤੁਸੀਂ ਇਹਨਾਂ ਨੂੰ ਬੰਬੇ ਕੋ ਪ੍ਰੋਗਰਾਮ ਹੈ, ਪਹੁੰਚ ਜਾਂਦੇ ਨੇ, ਕਿਵੇਂ ਵੀ ਪਹੁੰਚਣ, ਰੀਅਲੀ ਨਾ। ਹਾਂਜੀ, ਅਗਲੇ ਮੇਰੀ ਹੈਗੀ ਜੇ ਬਹੁਤ ਹੀ ਅਜ਼ੀਜ਼ Ashima, ਇਹ Principal ਨੇ ਤੇ ਇਹ ਬਹੁਤ ਦੇਰ ਤੋਂ ਸਾਡੇ ਫਰੈਂਡ ਵੀ ਨੇ, ਤੇ ਇਹਨਾਂ ਦੇ ਡਾਂਸ, ਠੁਮਕੇ, ਖਾਣੇ ਅਸੀਂ ਭੁੱਲ ਨਹੀਂ ਸਕਦੇ, ਇੰਨੇ ਵਧੀਆ ਜਿਹਦਾ ਕੋਈ ਹਿਸਾਬ ਹੀ ਨਹੀਂ ਹੈ।
Oh, thank you. Thank you, thank you.
ਤੇ ਇਹ ਇੱਕ ਮਿੰਟ, ਦੇਖੋ ਜੀ, ਇਹ ਸ਼ਾਲਿਨੀ ਜੀ ਨੇ। ਇਹ ਵੈਸੇ ਤਾਂ ਮੈਨੂੰ ਲੱਗਦਾ ਹਿਮਾਚਲ ਨੂੰ ਬਿਲੋਂਗ ਕਰਦੇ ਨੇ, ਪਰ ਇੱਕ ਦਿਨ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਹਿਮਾਚਲ ਤੋਂ ਹੋ, ਇਹ ਕਹਿੰਦੇ ਨਾ ਨਾ, ਤੁਸੀਂ ਕਿੱਥੋਂ ਹੋ ਜੀ?
ਦੇਹਰਾਦੂਨ।
ਦੇਹਰਾਦੂਨ। ਆਹ ਇੱਕੋ ਹੀ ਗੱਲ ਹੈ, ਪਹਾੜੀ ਤੇ ਹੈ ਹੀ ਹੈ,
ਪੰਜਾਬੀ ਖੱਤਰੀ, ਨੋ ਨੋ ਨੋ, ਖੱਤਰੀ ਪੰਜਾਬੀ।
ਖੱਤਰੀ ਪੰਜਾਬ, ਫਿਰ ਤੇ ਸਾਡੇ ਨਾਲ ਦੇ ਹੋ, ਹੱਥ ਮਿਲਾਓ।
ਯੈਸ। ਲੋ ਜੀ,
ਹਾਂਜੀ, ਤੇ ਇਹ ਖੱਤਰੀ ਪੰਜਾਬੀ ਨੇ, ਬਹੁਤ ਹੀ ਪਿਆਰੀ, ਇਹ ਮੈਨੂੰ ਕੁਛ ਸਾਲਾਂ ਤੋਂ ਜਾਣਦੀ ਹੈ, ਪਰ ਬਹੁਤ ਹੀ ਪਿਆਰੀ ਲੇਡੀ ਹੈ। ਤੇ ਹੁਣੇ ਹੁਣੇ ਕੁੜੀ ਦਾ ਵਿਆਹ ਕੀਤਾ, ਅਸੀਂ ਅਟੈਂਡ ਕੀਤਾ, ਬਹੁਤ ਮਜ਼ੇ ਲਏ। ਇਹ ਮੇਰੀ ਸਹੇਲੀ ਬਹਾਰ। ਬਹਾਰ ਜੀ, ਕੋਈ ਐਸੀ ਗੱਲ ਹੋਈ ਵੀ ਮੈਂ ਕਈ ਵਾਰੀ ਵੀਡੀਓ ਬਣਾਈ, ਤੁਸੀਂ ਐਬਸੈਂਟ ਸੀਗੇ ਆਲਵੇਜ਼। ਪਹਿਲੀ ਵਾਰੀ ਵੀ ਬਣਾਈ ਜਦੋਂ,
ਪਹਿਲੀ ਵਾਰ ਕਾਬੂ ਆਈ।
अब आप कैप्चर हो गए, अब आप कैप्चर हो गए।
ਹਾਂ ਹੁਣ ਤੁਸੀਂ ਕੈਪਚਰ ਹੋ ਗਏ ਹੋ। ਤੇ ਇਹ ਜੀ encyclopedia of our Chandigarh and other countries too. ਤੇ ਰੀਅਲੀ?
ਨੌਲੇਜ ਹੈ।
ਗੱਲ ਕਰੋ ਤੁਸੀਂ, ਗੱਲ ਕਰੋ, ਮੈਂ ਐਵੇਂ ਨਹੀਂ ਮਾਰ ਰਹੀ। ਗੱਲ ਕਰੋ ਖਾਣਿਆਂ ਦੀ, ਗੱਲ ਕਰੋ ਕਿਸੇ ਬੰਦੇ ਦੀ, ਜੇ ਇਹਨਾਂ ਨੂੰ ਪਹਿਚਾਨ ਨਾ ਨਿਕਲੇ ਤਾਂ ਫਿਰ ਇਹ ਬਹਾਰ ਹੈ ਹੀ ਨਹੀਂ। ਇਹਨਾਂ ਦੇ ਆਇਆ ਹੀ ਆਂਦੀ ਬਹਾਰ। ਕਿਉਂ ਬਹਾਰ ਜੀ, ਮੈਂ ਠੀਕ ਕਹਿ ਰਹੀ ਹਾਂ?
ਲੱਗਦਾ ਤੇ
ਬਹਾਰ ਜੀ, ਅਗਲੀ ਗੱਲ ਦੱਸੋ, ਇਹਨਾਂ ਦੀ ਫੈਮਿਲੀ ਦੇ ਵਿੱਚ ਨਾਮ ਜਿਹੜੇ ਹੈ ਉਹ ਬਹੁਤ ਪਿਆਰੇ ਹੈ, ਲਾਈਕ ਬਹਾਰ ਨੇ, ਇਹਨਾਂ ਦੀ ਬੇਟੀ
ਗੁਲਜ਼ਾਰ।
ਗੁਲਨਾ ਗੁਲਨਾਰ।
ਹਾਂ,
ਗੁਲਜ਼ਾਰ ਆਂਟੀ ਦਾ ਨਾਮ।
ਮਦਰ ਗੁਲਜ਼ਾਰ ਸੀ।
ਜਾਂ ਹੋਰ ਵੀ ਇੱਕ ਦਾ ਨਾਮ ਬੜਾ ਅੱਛਾ ਸੀ, ਕਿਹਦਾ ਨਾਂ?
ਮੁਮਤਾਜ਼, ਮੁਮਤਾਜ਼। ਨਦਰ, ਬੇਟੇ ਕਾ ਨਾਮ ਨਦਰ।
ਨਦਰ ਬੇਟੇ ਦਾ ਨਾਮ।
ਹਾਂ, ਦੇਖੋ ਨਾਮ ਇੰਨੇ ਬਹੁਤ ਪਿਆਰ।
ਹਸਬੈਂਡ ਦਾ ਨਾਮ ਬੌਬੀ।
ਤੇ ਬੌਬੀ ਦਾ ਤਾਂ ਕਹਿਣਾ ਹੀ ਕੀ ਹੈ, ਬਹਾਰ ਤੇ ਬੌਬੀ ਮਿਲ ਕੇ ਨਾ ਦੋ ਇਕੱਠੇ ਹੈ, ਕੀ ਹੋ ਜਾਂਦਾ?
B square, B square, Bobby and Bahar, B square.
B square, okay okay, B square. ਉਹ ਮੈਂ ਕਿਹਾ ਵੀ Bobby and Babli, Babli ਨਹੀਂ, ਬਹਾਰ, ਬੌਬੀ ਐਂਡ ਬਹਾਰ, ਬੜੀ ਪਿਆਰੀ ਜੋੜੀ ਹੈ।
Bobby and Babli. One P, one.
ਕਦੀ ਜੋੜੀ ਦੇ ਵੀ ਮੈਂ ਕਰਾਵਾਂਗੀ ਤੁਹਾਨੂੰ। ਇਹ ਨੇ ਸਾਡੇ ਤਜਿੰਦਰ ਜੀ। ਤਜਿੰਦਰ ਜੀ ਇਹ ਰਾਜਸਥਾਨ ਨੂੰ ਬਿਲੋਂਗ ਕਰਦੇ, ਰਾਜਸਥਾਨ ਤੋਂ ਨਾ ਜੀ? ਬਹੁਤ ਹੀ ਪਿਆਰੀ ਪਰਸਨੈਲਿਟੀ, ਥੋੜ੍ਹੀ ਜਿਹੀ ਫਿਜ਼ੀਕਲ ਪ੍ਰੋਬਲਮ ਹੋਣ ਤੋਂ ਬਾਵਜੂਦ ਵੀ ਸਾਡੇ ਬਹੁਤ ਵਧੀਆ ਫਰੈਂਡ, ਹਰ ਥਾਂ 'ਤੇ ਪਹੁੰਚਦੇ ਨੇ ਵਿਦ ਵੈਰੀ ਗੁੱਡ ਐਫਰਟਸ। ਇੰਨੀ ਇੰਸਪਾਇਰੇਸ਼ਨ, ਤੁਸੀਂ ਮੈਨੂੰ ਕਹਿੰਦੇ ਹੁੰਦੇ ਹੋ ਨਾ ਬੜੀ ਇੰਸਪਾਇਰੇਸ਼ਨ ਆਉਂਦੀ ਹੈ, ਜੇ ਇਹਨਾਂ ਨੂੰ ਮਿਲੋਗੇ ਤਾਂ ਤੁਹਾਨੂੰ ਬਹੁਤ ਇੰਸਪਾਇਰੇਸ਼ਨ ਹੋਏਗੀ, ਕਿਉਂਕਿ ਇਹ ਬਹੁਤ ਵਧੀਆ, ਮੈਨੂੰ ਬਹੁਤ ਇਸ ਤੁਹਾਡੀ ਪਰਸਨੈਲਿਟੀ ਦੇ ਵਿੱਚ ਇਹ ਵਾਲੀ ਗੱਲ ਬਹੁਤ ਖੂਬ ਲੱਗਦੀ ਹੈ, ਰਾਈਟ? ਅਤੇ ਇਹ ਇੱਕ ਕੁੜੀ ਜਿਹੜੀ ਕਿ ਪਹਿਲਾਂ ਇਹਦਾ ਮੈਂ ਕਰ ਚੁੱਕੀ ਹਾਂ, ਇਹ ਸਾਡੇ ਗਰੁੱਪ ਦੀ ਚੈਟਿੰਗ ਬਾਕਸ ਹੈ, ਗੱਲਾਂ ਸੁਣ ਲਓ ਜਿੰਨੀਆਂ ਮਰਜ਼ੀ। ਅਤੇ ਇਹ ਵੈਸੇ ਇਹ ਜਿਹੜੀ ਆਹ ਵੇ ਨਾ ਡੋਲੀ, ਅਤੇ ਇਹ ਇਹ ਨਨਾਣ ਭਰਜਾਈ ਵੀ ਨੇ, ਸੁਣਿਆ ਮੈਂ ਵੇਖਿਆ ਨਹੀਂ ਹੈ।
ਨਹੀਂ, ਸੱਚੀ ਆ।
ਸੱਚੀ ਮੁੱਚੀ ਆ?
ਸੱਚੀ।
ਨਨਾਣ ਕੌਣ ਹੈ? ਇਹ ਨਨਾਣ ਹੈ ਅਤੇ ਇਹ ਭਰਜਾਈ ਹੈ।
ਹਾਂ, ਭਰਜਾਈ।
ਕਿਵੇਂ ਇਹਦੇ ਨਾਲ ਗੁਜ਼ਾਰਾ ਕਰਦੀ ਚੈਟਿੰਗ ਬਾਕਸ ਨਾਲ?
ਬਸ ਦੇਖ ਲੈ ਭੈਣ। ਨਹੀਂ, ਪਰ ਮੇਰੀ ਨਨਾਣ ਬਹੁਤ ਚੰਗੀ ਹੈ।
ਆਏ ਹਾਏ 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 ਹਾਏ।
ਨਹੀਂ ਤਾਂ ਭਾਬੀ ਦੇ ਮਾਂ ਸਦਕੇ।
ਐਨੀਵੇ, ਇਹ ਸਾਡੇ ਸੁੱਖ ਹੈ, ਨਾਮ ਵਰਗੀ ਹੀ ਇਹ ਹੈਗੀ ਹੈ, ਕੋਈ ਨਹੀਂ ਇਹਨੂੰ ਕਹਿ ਸਕਦਾ ਵੀ ਇਹਨੇ ਕੁੜੀ ਵੀ ਵਿਆਹੀ ਹੋਈ ਹੈ।
Really, really, really.
ਹਾਂ, ਬਹੁਤ ਪਿਆਰੇ ਸੁੱਖ।
Nature wise ਵੀ, ਅਦਰਵਾਈਜ਼।
ਹਾਂ, ਇਹਦਾ ਅਸਲੀ ਨਾਮ ਸੁਖਜੀਤ ਸੰਧੂ, ਅਤੇ ਬਹੁਤ ਪਿਆਰੀ ਹੈ। ਅਤੇ ਲਓ ਜੀ, ਫਿਰ ਹੁਣ ਚੈਟਿੰਗ ਬਾਕਸ ਬਸ ਕਰੀਏ ਆਪਾਂ। ਅੱਛਾ ਜੀ, ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਸਾਰਿਆਂ ਦਾ, thank you.
ਇਹ ਵੀ ਕਿਸੇ ਕਿਸੇ ਦੀ ਗਲਤੀ ਨਹੀਂ।
ਬਹਾਰ ਪਾਤਾ, ਮੈਂ ਆਪਣਾ ਪਾਤਾ, ਬਹਾਰ ਪਾਤਾ।
ਹਟੋ।
हाँ, जो जो जैसे जैसे आपने फीड करे होंगे ना।
ਕੁਛ ਨਹੀਂ ਬੋਲੀ।
नहीं, मैं नहीं डाल रही, मैं भूल के डाल रही हूँ, गलत ना होना। मैंने बस अपना बहार पाता, विशाल बहार ऐसे ऐसे कर देख के डाल।
ਸਹੀ ਹੈ।
ਉਹੀ ਨਾ,
ਕੀ ਕਰਦਾ ਆਪਣੇ ਰੂਮ ਚੋਂ ਦੇਖਦਾ ਰਹਿੰਦਾ ਕਿ ਕਿਹੜੀ ਕਾਰ ਚ ਆਏ ਨੇ, ਤੇ ਨੀਚੇ ਆ ਕੇ ਮੈਨੂੰ ਕਹਿੰਦਾ ਐਵੇਂ ਹੀ ਆ ਕੁੜੀ ਵਾਲੇ, ਐਵੇਂ ਨਾ ਜ਼ਿਆਦਾ ਕੁਛ ਨਾ ਖਾਣ ਪੀਣ ਨੂੰ ਰੱਖਿਓ ਹਨਾ।
ਬੈਸਟ ਹੈ, ਆਰਾਮ ਨਾਲ ਚੂਜ਼ ਕਰ। ਹਜੇ ਤੱਕ ਤਾਂ ਮੈਂ ਤੇ ਬਾਹਰ ਹੈ, क्योंकि मैं पता नहीं ना कैसे कैसे नाम
ਮੈਂ ਕਿਹਾ ਕਿਉਂ? ਤੇ ਬ- ਅਹ ਡੋਲੀ ਤੇ ਬਬਲੀ ਉਰੇ ਖੜੀਆਂ, ਤੇ ਡੋਲੀ ਕਹਿੰਦੀ ਤੂੰ ਬਬਲੀ ਉਹਨੂੰ ਕਹਿਣਾ ਸੀ ਤੂੰ ਭੋਲਾ ਨਹੀਂ ਸੁਣ, ਤੇ ਮੈਂ ਸੁਣ, ਤੇ ਮੈਂ ਕਿਹਾ ਬਿਨਾਂ ਲਾਲਚ ਵਾਲਾ ਪਿਆਰ
ਡੋਲੀ। ਹਾਂ, ਬਿਨਾਂ ਲਾਲਚ ਵਾਲਾ, ਸਹੀ ਗੱਲ।
ਘਰ ਵਾਲੇ ਦੋ ਮਿੰਟ ਹੱਸ ਕੇ ਬੋਲ ਲਈਦਾ, ਉਹਨੂੰ ਕਹੀਦਾ ਵੀ ਹੁਣ ਤੂੰ
नहीं तो बोलेंगे आज प्यार ज्यादा आ रहा है, ਕੀ ਗੱਲ ਪੈ ਗਈ।
मैं और भाभी इकट्ठे जाते हैं, भाई आएंगे फिर पार्क पे आएंगे, कहते वो पूछेंगे जो बस उन्होंने ना ऐसे नीचे मुंह करना है, ऐसे ऐसे करके कहते तेरे से पर्ची दे देंगे।
And then he gave me another number. No one was picking up the phone. And finally, nine o'clock, he said, look up, if you are
ਚਲੋ, ਬਾਏ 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 ਬਾਏ, ਮਿਲਦੇ ਹਾਂ।
चलो भैया मना नहीं करता।
ਇਸ ਨੂੰ ਬਾਗ ਕਹਿੰਦੇ ਆ। ਬਾਗ ਜਿਹੜਾ ਹੁੰਦਾ ਹੈ, ਉਹ ਇਹ ਹੁੰਦਾ ਹੈ, ਫੁਲਕਾਰੀ ਨਹੀਂ ਹੈ, ਇਹ ਬਾਗ ਹੈ ਜੀ। ਇਹਦੇ ਵਿੱਚ ਕੋਈ ਵੀ ਜਰਾ ਜਿੰਨੀ ਵੀ ਕੱਪੜਾ ਨਾ ਦਿਸੇ ਤਾਂ ਇਸ ਨੂੰ ਬਾਗ ਕਿਹਾ ਜਾਂਦਾ ਹੈ। ਫੁਲਕਾਰੀ ਦੇ ਵਿੱਚ ਥੱਲੇ ਵਾਲਾ ਕੱਪੜਾ ਨਜ਼ਰ ਆਉਂਦਾ ਹੁੰਦਾ ਹੈ।
ਇਹ ਪਤਾ ਕਿੰਨਾ ਪੁਰਾਣਾ?
ਹਾਂਜੀ, ਬਿਲਕੁਲ, ਇਹ ਬਹੁਤ ਪੁਰਾਣਾ ਹੋਏਗਾ। ਕਿੰਨਾ ਅੰਜੂ?
ਪੰਜਾਹ ਸੱਠ ਸਾਲ ਪੁਰਾਣਾ।
ਪੰਜਾਹ ਸੱਠ ਸਾਲ ਪੁਰਾਣਾ ਹੈ। ਦੇਖੋ ਕਿੰਨਾ ਸੋਹਣਾ ਸਾਂਭ ਕੇ ਰੱਖਿਆ ਹੋਇਆ, ਫਰੇਮ ਕੀਤਾ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ। ਜਿਨ੍ਹਾਂ ਕੋਲ ਵੀ ਬਾਗ ਫੁਲਕਾਰੀਆਂ ਹੈਗੀਆਂ ਨੇ, ਜੇ ਤੁਸੀਂ ਘਰਾਂ ਚ ਲਾਣੀਆਂ ਠੀਕ ਹੈ, ਨਹੀਂ ਤੇ ਸਾਨੂੰ ਦੇ ਜਾਓ।
ਹੈ ਨਾ, ਇਹ ਦੁਬਾਰਾ ਮੋਡੀਫਾਈ
ਸਾਡੇ ਵੀ ਉਹ ਨਹੀਂ ਸੀ ਲੱਗਾ
मैं तो वैसे भी सिंगल
ਕੀਤਾ ਹੋਇਆ ਹੈ ਤਾਂ।
ਹੈ, ਮੋਡੀਫਾਈ ਕੀਤਾ ਹੋਇਆ ਇਹਦੇ ਵਿੱਚ ਇਹ
कलर कपड़े नहीं लेती ऐसे।
ਵੈਸੇ ਜਿਹੜੇ ਇਕੱਠੇ ਬਾਗ ਹੁੰਦੇ ਸਾਰੇ ਕਾਟਨ ਚ ਸੀ ਨਾ।
ਸਿਤਾਰੇ ਵਗੈਰਾ। ਹਾਂ, ਸਾਡੇ ਵੀ ਇਦਾਂ ਹੀ ਸੀਗੇ।
वाले बहुत अच्छे लगते हैं।
ਮੰਜੂ, ਇਸ ਤਰ੍ਹਾਂ ਦੇ ਵੀ ਇੱਕ ਅੱਧਾ ਜਿਸ ਤਰ੍ਹਾਂ ਹੈ you can be in
salwar ਵਾਲਾ
no, not salwar, material.
ਇਹ ਸਲਵਾਰ
ਹਾਂ, ਨਹੀਂ ਨਾ, not salwar.
खुद ही ਅੱਜਕੱਲ ਚੱਲਦੀਆਂ ਬਹੁਤ ਸੋਹਣੀਆਂ ਲੱਗਦੀਆਂ।
ਅੱਜ ਕੱਲ੍ਹ ਸਲਵਾਰ ਚੱਲਦੀ ਹੈ।
फिर एक इलेक्ट्रिक फील उतरती है ना, फिर ये इनके मेरे को तो मेरा हस्बैंड कहता मेरे से पीछे भाभी जी आप मत करना।
ਤੁਹਾਡੇ ਕੋਲ ਕਿੰਨੇ ਨੇ ਹੁਣ? ਕਿੰਨੇ ਨੇ ਹੁਣ? ਦੋ? ਇੱਕੋ ਹੀ? ਓਕੇ, ਠੀਕ ਹੈ।
ਬਾਕੀ ਇਹ ਹੈ ਕਿ
ਮਾਈ ਗॉड, ਵਾਹ।